ਇਹ Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਆਏ ਹਾਂ ਪਿੰਡ ਜਾਗੋਵਾਲ ਤੇ ਅੱਜ ਤੁਹਾਨੂੰ ਇਹ ਜਨਰੇਟਰ ਜਿਹੜਾ ਉਹ ਦਿਖਾ ਰਹੇ ਹਾਂ। ਤੇ ਪਹਿਲਾਂ ਇਹ ਜਨਰੇਟਰ ਵੇਖੋ, ਬਾਕੀ ਇਹਦੀਆਂ ਖੂਬੀਆਂ ਤੁਹਾਨੂੰ ਬਾਅਦ ਚ ਦਿਖਾਉਂਦੇ ਹਾਂ। ਇਹ ਜਿਹੜਾ ਜਨਰੇਟਰ ਹੈ ਨਾਨ ਸੈਲਫ ਸਟਾਰਟ ਆ, ਤੇ ਬਾਕੀ ਜਿਹੜੇ ਇਹਨਾਂ ਦੇ ਮਾਲਕ ਆ ਉਹਨਾਂ ਨੇ ਵੀ ਗੱਲ ਕਰਾਵਾਂਗੇ ਤੁਹਾਡੀ, ਤੇ ਇਹ ਇਹਨੂੰ ਵੇਚਣਾ ਚਾਹੁੰਦੇ ਨੇ। ਤੇ ਪਹਿਲਾਂ ਇਹਦੀ ਦੇਖੋ ਸਾਈਡਾਂ ਤੇ ਬਹੁਤ ਵਧੀਆ ਇਹਦੀ ਕੰਡੀਸ਼ਨ ਆ ਤੇ ਬਹੁਤ ਹੀ ਘੱਟ ਚੱਲਿਆ ਹੋਇਆ। ਤੇ ਦੇਖੋ ਲਾਈਵ, ਸਾਫ ਸੁਥਰਾ ਤੇ ਕਿਸ ਤਰ੍ਹਾਂ ਦੀ ਵੀ ਇਹਦੇ ਵਿੱਚ ਕੋਈ ਖਰਾਬੀ ਨਹੀਂ ਆ। ਬਹੁਤ ਹੀ, ਬਹੁਤ ਹੀ ਘੱਟ ਤੌਰ 'ਤੇ ਇਹਨੂੰ ਚਲਾਇਆ ਗਿਆ, ਕਦੇ ਲੋੜ ਨਹੀਂ ਪਈ, ਜੇ ਪਈ ਤਾਂ ਮਾਮੂਲੀ ਲੋੜ ਪਈ। ਤੇ ਉਹ ਅੱਜ ਤੁਹਾਡੇ ਨਾਲ ਪਹਿਲਾਂ ਅਸੀਂ ਉਸ ਮਾਲਕ ਨਾਲ ਦੀ ਜਾਣ ਪਛਾਣ ਕਰਾਉਂਦੇ ਹਾਂ। ਤੇ ਸਭ ਤੋਂ ਪਹਿਲਾਂ ਅਸੀਂ ਜੋ ਇਸ ਜਨਰੇਟਰ ਦੇ ਮਾਲਕ ਨੇ ਉਹਨਾਂ ਤੁਹਾਡੀ ਜਾਣ ਪਛਾਣ ਕਰਾਉਂਦੇ ਹਾਂ ਤੇ ਇਹਨਾਂ ਕੋਲ ਪੁੱਛਦੇ ਹਾਂ ਕਿ ਇਹ ਕਿੰਨੇ ਹਾਰਸ ਪਾਵਰ ਦਾ। ਸਭ ਤੋਂ ਪਹਿਲਾਂ ਜੀ ਗੁੱਡ ਈਵਨਿੰਗ, ਗੁੱਡ ਆਫਟਰਨੂਨ। ਤੇ ਪਾਸਟਰ ਜੀ, ਇਹ ਜਿਹੜਾ ਤੁਹਾਡਾ ਜਨਰੇਟਰ ਆ ਇਹ ਕਿੰਨੇ ਹਾਰਸ ਪਾਵਰ ਦਾ ਤੇ ਇਹਦੇ ਬਾਰੇ ਪੂਰੀ ਜਾਣਕਾਰੀ ਦਿਓ।
ਇਹ ਜਿਹੜਾ ਜਨਰੇਟਰ ਆ, ਸਭ ਤੋਂ ਪਹਿਲੇ ਮੇਰੇ ਵੱਲੋਂ ਆਪ ਸਭ ਨੂੰ ਜੈ ਮਸੀਹ ਕੀ। ਇਹ ਜਿਹੜਾ ਜਨਰੇਟਰ ਆ, ਇਹ 20 ਕਿਲੋ ਵਾਟ ਜਨਰੇਟਰ ਆ, ਡਬਲ ਸਿਲੰਡਰ ਜਨਰੇਟਰ ਆ ਔਰ 3 ਫੇਸ ਜਨਰੇਟਰ ਆ। ਪੂਰਾ ਜਨਰੇਟਰ ਓਕੇ ਆ, 1 ਰੁਪਿਆ ਵੀ ਲੱਗਣ ਦੀ ਇਹਦੀ ਤੇ ਜ਼ਰੂਰਤ ਨਹੀਂ ਆ। ਇਸ ਨੂੰ ਕੋਈ ਵੀ ਲਏਗਾ ਤੇ ਉਸ ਨੂੰ ਜਾ ਕੇ ਚਲਾਵੇ ਬਿਨਾਂ ਕਿਸੇ ਟੈਨਸ਼ਨ ਤੋਂ। ਇਹ ਤੇ 1 ਰੁਪਿਆ ਵੀ ਲੱਗਣ ਵਾਲਾ ਨਹੀਂ ਆ। ਔਰ ਮੈਂ ਫਿਰ ਇੱਕ ਵਾਰ ਤੁਹਾਨੂੰ ਰਿਪੀਟ ਕਰਨਾ ਚਾਹੁੰਦਾ ਵਾਂ ਕਿ ਇਹ 20 ਕਿਲੋ ਵਾਟ ਦਾ ਜਨਰੇਟਰ ਆ ਔਰ ਇਹ ਸੈਲਫ ਸਟਾਰਟ ਨਹੀਂ ਆ, ਇਹ ਵਿਦਆਊਟ ਸੈਲਫ ਆ ਔਰ ਡਬਲ ਸਿਲੰਡਰ ਵਾਲਾ ਇਹ ਜਨਰੇਟਰ ਆ। ਔਰ ਇਹ ਜਨਰੇਟਰ ਆ ਜਿਹੜਾ, ਇਹ ਜਨਰੇਟਰ ਨੂੰ ਤੁਸੀਂ ਕੋਈ ਵੀ ਜ਼ਰੂਰਤ ਲਈ ਇਹਨੂੰ ਇਸਤੇਮਾਲ ਕਰ ਸਕਦੇ ਹੋ। ਇਹਦੇ ਸਪੈਸ਼ਲ ਨਹੀਂ ਤੇ ਜਨਰੇਟਰਾਂ ਦੇ ਦੋ ਟਾਇਰ ਹੁੰਦੇ ਆ ਔਰ ਇਸ ਨੂੰ ਸਪੈਸ਼ਲ ਤਿਆਰ ਕੀਤਾ ਗਿਆ ਵਾ, ਇੱਥੇ ਚਾਰ ਟਾਇਰ ਆ। ਔਰ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਗੇ ਇਹਦੇ ਹੁੱਕ ਲੱਗੀ ਹੋਈ ਆ, ਇਸ ਨੂੰ ਕਿਸੇ ਵੀ ਜਗ੍ਹਾ ਤੇ ਗੱਡੀ ਦੇ ਪਿੱਛੇ ਜਾਂ ਟਰੈਕਟਰ ਦੇ ਪਿੱਛੇ ਪਾ ਕੇ ਈਜ਼ੀਲੀ ਅਸੀਂ ਲੈ ਕੇ ਕਿਤੇ ਵੀ ਜਾ ਸਕਦੇ ਆ। ਔਰ ਇਹ ਜਿਹੜਾ ਜਨਰੇਟਰ ਵਾ, ਇੱਕ ਹੈਵੀ ਜਨਰੇਟਰ ਵਾ। 20 ਕਿਲੋਵਾਟ ਛੋਟਾ ਨਹੀਂ ਆ ਹੁੰਦਾ, 20 ਕਿਲੋਵਾਟ ਬਹੁਤ ਹੈਵੀ ਹੁੰਦਾ ਵਾ ਔਰ ਇਹ ਪਾਣੀ ਵਾਲੀਆਂ ਮੋਟਰਾਂ ਵੀ ਈਜ਼ੀਲੀ ਚਲਾਏਗਾ। ਤੇ ਇਸ ਨੂੰ ਅਸੀਂ ਜੋ ਅੱਜ ਇਹਨਾਂ ਦੇ ਨਾਹਰ ਵਲੌਗ ਚੈਨਲ ਦੇ ਦੁਆਰਾ ਅਸੀਂ ਇਹਦੀ ਐਡਵਰਟਾਈਜ਼ਮੈਂਟ ਕਰ ਰਹੇ ਹਾਂ। ਤੇ ਜੇ ਕਿਸੇ ਨੂੰ ਇਸ ਜਨਰੇਟਰ ਦੀ ਜ਼ਰੂਰਤ ਹੋਵੇ, ਉਹ ਜਨਰੇਟਰ ਨੂੰ ਲੈ ਸਕਦੇ। ਇਹ ਅਸੀਂ ਸੇਲ ਤੇ ਰੱਖਿਆ ਵਾ ਔਰ ਇਹਦਾ ਜਿਹੜੀ ਤੁਸੀਂ ਜਿੰਨੇ ਕਿਸੇ ਨੇ ਲੈਣਾ ਵਾ, ਉਹਦੇ ਲਈ ਮੇਰਾ ਨੰਬਰ ਵਾ 9781276113। ਔਰ ਇਸ ਦਾ ਜਿਹੜਾ ਅਮਾਉਂਟ ਪ੍ਰਾਈਸ ਅਸੀਂ ਰੱਖਿਆ ਵਾ, ਇਹਦਾ ਅਮਾਉਂਟ ਅਸੀਂ ਰੱਖਿਆ ਵਾ 80,000 ਰੁਪਈਆ ਔਰ ਮੌਕੇ ਤੇ ਅਸੀਂ ਥੋੜਾ ਬਹੁਤਾ ਲੈਸ ਕਰ ਲਵਾਂਗੇ। ਮਿਹਰਬਾਨੀ ਜੀ।
ਇਹ ਸਨ ਪਾਸਟਰ ਜੀ, ਜਿਨ੍ਹਾਂ ਨੇ ਇਸ ਜਨਰੇਟਰ ਦੀ ਕੀਮਤ ਜਿਹੜੀ ਆ ਉਹ 80,000 ਰੱਖੀ ਆ। ਜੇਕਰ ਕੋਈ ਵੀ ਇਸ ਨੂੰ ਖਰੀਦਣਾ ਚਾਹੁੰਦਾ ਤੇ ਇਹਨਾਂ ਨੇ ਆਪਣਾ ਨੰਬਰ ਜਿਹੜਾ ਮੈਂਸ਼ਨ ਕਰ ਦਿੱਤਾ ਵਾ। ਤੇ ਫਿਰ ਵੀ ਜੇਕਰ ਤੁਸੀਂ ਦੁਬਾਰਾ ਇਹਨਾਂ ਦਾ ਨੰਬਰ ਦੁਬਾਰਾ ਨੋਟ ਕਰਨਾ ਚਾਹੁੰਦੇ ਹੋ ਤਾਂ ਕਿਰਪਾ ਕਰਕੇ ਇਹ ਇਹਨਾਂ ਕੋਲ ਦੁਬਾਰਾ ਹੀ ਕਹਾ ਦਿੰਦੇ ਹਾਂ। ਹੁਣ ਥੋੜਾ ਜਿਹਾ ਪਾਸਟਰ ਸਾਹਿਬ ਜੀ, ਆਪਣਾ ਨਾ ਨੰਬਰ ਪੰਜਾਬੀ 'ਚ ਦੱਸਿਓ ਬੋਲ ਕੇ।
9781276113, 9781276113।
ਸੋ ਤੁਹਾਨੂੰ ਇਹਨਾਂ ਨੇ ਫੇਰ ਦੁਬਾਰਾ ਆਪਣਾ ਨੰਬਰ ਦੇ ਦਿੱਤਾ। ਅਦਰਵਾਈਜ਼ ਤੁਸੀਂ ਇਹਨਾਂ ਨਾਲ ਨਹੀਂ ਤਾਂ ਮੇਰੇ ਨਾਲ ਵੀ ਸੰਪਰਕ ਕਰ ਸਕਦੇ ਹੋ। ਮੇਰਾ ਨੰਬਰ ਹੈ 94658 52052। Nahar punjabi vlogs ਤੇ ਤੁਸੀਂ ਇਹ ਵੀਡੀਓ ਅਤੇ ਪੰਜਾਬੀ ਮੇਰਾ ਪੇਜ ਆ Nahar punjabi vlogs, ਫੇਸਬੁੱਕ ਤੇ ਵੀ ਇਹਦੀ ਜਿਹੜੀ ਆ ਵੀਡੀਓ ਤੁਸੀਂ ਦੇਖ ਸਕਦੇ ਹੋ। ਤੇ ਜੇ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਜਲਦੀ ਜਲਦੀ ਸੰਪਰਕ ਕਰੋ, ਕਿਉਂਕਿ ਇਹ ਇਹੋ ਜਿਹੀ ਜਿਹੜੀ ਚੀਜ਼ ਹੈ, ਇਹ ਜੋ ਸਾਫ਼ ਸੁਥਰੀ ਹੈ, ਇਹ ਕਿਤੋਂ ਨਹੀਂ ਮਿਲਦੀ। ਤੇ ਬਹੁਤ ਹੀ ਵਧੀਆ ਇਹਨਾਂ ਨੇ ਤੁਹਾਨੂੰ ਦੱਸ ਦਿੱਤਾ ਵਾ ਕਿ ਕਿਸ ਤਰ੍ਹਾਂ ਦੀ ਇਹ ਚੀਜ਼ ਬਣੀ ਆ ਤੇ ਕਿਸ ਤਰ੍ਹਾਂ ਇਹਦੇ ਪ੍ਰੋਫਿਟ ਨੇ। ਸੋ ਖਰੀਦਣਾ ਚਾਹੁੰਦੇ ਹੋ ਤਾਂ ਜ਼ਰੂਰ ਸੰਪਰਕ ਕਰਿਓ। ਸੋ ਲਾਸਟ 'ਚ ਮੈਂ ਇਹੀ ਕਹਾਂਗਾ ਤੇ ਜਲਦੀ ਜਲਦੀ ਸੰਪਰਕ ਕਰੋ। ਧੰਨਵਾਦ।